ਜੇ ਮੈਂ ਮਤਲਬ ਅੱਜ ਕੁਲਦੀਪ ਧਾਲੀਵਾਲ ਹਾਂ ਤੇ ਮੈਨੂੰ ਕੁਲਦੀਪ ਧਾਲੀਵਾਲ ਬਣਾਉਣ 'ਚ ਗੁਰਮੀਤ ਬਾਵਾ ਦਾ ਬਹੁਤ ਹੱਥ ਸੀਗਾ। ਗੁਰਮੀਤ ਬਾਵਾ ਦਾ ਬਹੁਤ ਹੱਥ ਸੀਗਾ। ਗੁਰਮੀਤ ਬਾਵਾ ਜੀ ਮਤਲਬ ਉਹਨਾਂ ਦਾ ਪੂਰਾ ਪੰਜਾਬ ਦੇ ਵਿੱਚ ਨਾਮ ਸੀਗਾ ਬੜਾ ਜ਼ਬਰਦਸਤ। ਫ੍ਰੀ ਮਤਲਬ ਮੇਰੇ ਮੇਲੇ ਤੇ ਆਉਂਦੇ ਰਹੇ। ਉਹ ਮੇਰੇ ਨਾਲ ਬਹੁਤ ਭਰਾਵਾਂ ਵਾਂਗੂ ਪਿਆਰ ਕਰਦੇ ਸੀ। ਜਦੋਂ ਅਸੀਂ ਘੋਰ ਸੰਕਟ ਦੇ ਵਿੱਚ ਸੀ ਜ਼ਿੰਦਗੀ ਦੇ ਵਿੱਚ, ਜਦੋਂ ਸਾਡੇ ਕੋਲ ਕੁਛ ਨਹੀਂ ਸੀ, ਉਦੋਂ ਗੁਰਮੀਤ ਬਾਵਾ ਜੀ ਸਾਡੇ ਬਾਂਹ ਫੜ ਦਿੰਦੇ ਸੀ ਮੇਲੇ ਲਾਉਣ ਲਈ।
ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਇੱਕ ਤੁਸੀਂ ਨੇਕ ਕੰਮ ਕੀਤਾ, ਗੁਰਮੀਤ ਕੌਰ ਬਾਵਾ ਜੀ ਦੇ ਪਰਿਵਾਰ ਦੀ ਵਿੱਤੀ ਮਦਦ ਕੀਤੀ ਆ, ਤਾਂ ਪੰਜਾਬ ਵੀ ਉਹਨੂੰ ਸਲਾਹ ਰਿਹਾ, ਸਲੂਟ ਕਰ ਰਿਹਾ ਤੁਹਾਨੂੰ। ਤਾਂ ਤੁਹਾਡੇ ਕਿੰਦਾ ਕਦੋਂ ਕਿੰਦਾ ਧਿਆਨ ਚ ਆਇਆ ਕਿ ਗੁਰਮੀਤ ਕੌਰ ਬਾਵਾ ਦਾ ਪਰਿਵਾਰ ਇਸ ਹਾਲਾਤਾਂ ਦੇ ਵਿੱਚ?
ਇਹਦਾ ਥੋੜ੍ਹੀ ਜਿਹੀ ਗੱਲ ਇਹ ਹੈ ਕਿ ਆਪਾਂ ਜਿਹੜੇ ਬੰਦੇ ਹਾਂ, ਜਿੰਨਾ ਪਰਿਵਾਰਾਂ ਚੋਂ ਆਪਾਂ ਆਉਂਦੇ ਹਾਂ, ਅਸੀਂ ਸਧਾਰਨ ਪਰਿਵਾਰਾਂ ਚੋਂ ਆਉਂਦੇ ਹਾਂ, ਪਰ ਸਾਡੇ ਪਰਿਵਾਰਾਂ ਨੇ ਕੁਝ ਚੀਜ਼ਾਂ ਸਾਨੂੰ ਸਿਖਾਈਆਂ ਨੇ ਕਿ ਯਾਰ ਇਹ ਨਹੀਂ ਬੇਟਾ ਛੱਡਣੀਆਂ। ਡੈਡ ਨੇ ਸਿਖਾਈਆਂ, ਆਪਣੇ ਪਰਿਵਾਰ ਦੇ ਖੂਨ ਚੋਂ ਸਿੱਖਿਆ। ਅਸੀਂ ਮੇਰਾ ਜਿਹੜਾ ਪਿੰਡ ਹੈ ਜਗਦੇ ਕਲਾਂ, ਉਹ ਹਾਸ਼ਮ ਸ਼ਾਹ ਦਾ ਪਿੰਡ ਹੈ, ਕਿੱਸਾਕਾਰ ਹੋਇਆ ਬਹੁਤ ਵੱਡੇ। ਤੇ ਅਸੀਂ ਹਾਸ਼ਮ ਸ਼ਾਹ ਦੀ ਯਾਦ ਦੇ ਵਿੱਚ ਨੱਬੇ ਇਕਾਨਵੇਂ ਵਿੱਚ ਜਦੋਂ ਪੰਜਾਬ ਦੇ ਬਹੁਤ ਹਾਲਾਤ ਖਿਲਾਫ ਸੀਗੇ, ਉਸ ਸਮੇਂ ਸੱਭਿਆਚਾਰਕ ਮੇਲੇ ਲਾਉਣੇ ਸ਼ੁਰੂ ਕੀਤੇ। ਉਹ ਸਾਡੇ ਕੋਲ ਕੋਈ ਪੈਸਾ ਤਾਂ ਹੁੰਦਾ ਨਹੀਂ ਸੀ, ਅਸੀਂ ਗਰੀਬ ਜਿਹੇ ਘਰਾਂ ਦੇ ਮੁੰਡੇ ਸੀਗੇ, ਉਹ ਸੌ ਸੌ ਦੋ ਸੌ ਦੋ ਸੌ ਇਕੱਠਾ ਕਰਕੇ ਗੁਜ਼ਾਰਾ ਕਰਦੇ ਸੀ। ਤੇ ਜਦੋਂ ਅਸੀਂ ਮੇਲੇ ਸ਼ੁਰੂ ਕੀਤੇ ਤਾਂ ਉਦੋਂ ਗੁਰਮੀਤ ਬਾਵਾ ਜੀ ਮਤਲਬ ਉਹਨਾਂ ਦਾ ਪੂਰਾ ਪੰਜਾਬ ਦੇ ਵਿੱਚ ਨਾਮ ਸੀਗਾ ਬੜਾ ਜ਼ਬਰਦਸਤ। ਲੋਕ ਬਹੁਤ ਉਹਨਾਂ ਨਾਲ ਪਿਆਰ ਕਰਦੇ, ਉਹਨਾਂ ਦੀ ਫੋਕ ਗਾਇਕੀ ਜਿਹੜੀ ਹੈ, ਉਹਨਾਂ ਦੀ ਜੁਗਨੀ ਨੂੰ ਲੋਕ, ਉਹਨਾਂ ਦੀ ਲੰਮੀ ਹੇਕ ਨੂੰ ਬਹੁਤ ਪਿਆਰ ਕਰਦੇ ਸੀ। ਤੇ ਲੋਕਾਂ ਦੀ ਆਮ ਡਿਮਾਂਡ ਹੁੰਦੀ ਸੀ ਕਿ ਯਾਰ ਹੋਰ ਕਿਸੇ ਨੂੰ ਸੱਦੋ ਨਾ ਸੱਦੋ, ਬਸ ਗੁਰਮੀਤ ਬਾਵਾ ਜੀ ਨੂੰ ਜ਼ਰੂਰ ਸੱਦਣਾ ਇਸ ਮੇਲੇ ਤੇ। ਤੇ ਮੈਂ ਜਦੋਂ ਕਹਿਣ ਜਾਂਦਾ ਸੀ ਤੇ ਮੇਰੇ ਮਨ 'ਚ ਹੁੰਦਾ ਸੀ, ਉਸ ਸਮੇਂ ਮੈਨੂੰ ਚੇਤਾ ਕਿ ਬਾਬਾ ਜੀ ਮਤਲਬ ਕਰੀਬ ਦਸ ਬਾਰਾਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ ਇੱਥੋਂ ਇੱਥੋਂ ਤੱਕ ਉਹਨਾਂ ਦੀ ਫੀਸ ਸੀਗੀ। ਤੇ ਸਾਡੇ ਕੋਲ ਦੇਣ ਲਈ ਦੋ ਹਜ਼ਾਰ ਰੁਪਈਆ, ਦੋ ਢਾਈ ਹਜ਼ਾਰ ਰੁਪਈਆ ਹੁੰਦਾ ਸੀ। ਤਾਂ ਅਸੀਂ ਕਹਿਣਾ ਭੈਣ ਜੀ ਇੰਨੇ ਹੀ ਪਏ, ਉਹਨਾਂ ਕਹਿਣਾ ਚੱਲ ਕੁਲਦੀਪ ਗੱਡੀ ਦਾ ਜਿਹੜਾ ਕਿਰਾਇਆ ਇਹ ਦੇ ਦਿਓ ਤੁਸੀਂ। ਉਹਨਾਂ ਫ੍ਰੀ ਮਤਲਬ ਮੇਰੇ ਮੇਲੇ ਤੇ ਆਉਂਦੇ ਰਹੇ। ਉਹ ਮੇਰੇ ਨਾਲ ਬਹੁਤ ਭਰਾਵਾਂ ਵਾਂਗੂ ਪਿਆਰ ਕਰਦੇ ਸੀ। ਤੇ ਹੁਣ ਜਦੋਂ ਉਹਨਾਂ ਦੀ ਬੇਟੀ ਦਾ ਮਤਲਬ ਮੈਂ ਫੇਸਬੁੱਕ ਤੇ ਦੇਖਿਆ, ਇਹ ਇੱਕ ਟਹਿਣਾ ਸਾਹਿਬ ਪੱਤਰਕਾਰ ਨੇ, ਉਹਨਾਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਤੇ ਮੇਰੇ ਮੈਂ ਜਦੋਂ ਦੇਖਿਆ ਤੇ ਮੇਰਾ ਰੋਣ ਨਿਕਲ ਗਿਆ ਅੱਖਾਂ ਦੇ ਵਿੱਚੋਂ ਕਿ ਯਾਰ ਇੱਕ ਕਿੱਡੀ ਵੱਡੀ ਆਰਟਿਸਟ ਤੇ ਉਹਦੀ ਬੇਟੀ ਵਿਚਾਰੀ ਕਿੰਨੀ ਘੋਰ ਸੰਕਟ ਦੇ ਵਿੱਚ ਹੈ। ਤੇ ਜਦੋਂ ਅਸੀਂ ਘੋਰ ਸੰਕਟ ਦੇ ਵਿੱਚ ਸੀ ਜ਼ਿੰਦਗੀ ਦੇ ਵਿੱਚ, ਜਦੋਂ ਸਾਡੇ ਕੋਲ ਕੁਛ ਨਹੀਂ ਸੀ, ਉਦੋਂ ਗੁਰਮੀਤ ਬਾਵਾ ਜੀ ਸਾਡੇ ਬਾਂਹ ਫੜ ਦਿੰਦੇ ਸੀ ਮੇਲੇ ਲਾਉਣ ਲਈ। ਤੇ ਹੁਣ ਸਾਨੂੰ ਫੜਨੀ ਚਾਹੀਦੀ ਹੈ, ਮਤਲਬ ਹੁਣ ਨਾ ਮਤਲਬ ਆਪਾਂ ਨੂੰ ਮਤਲਬ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਤੇ ਮੈਂ ਉਹਨਾਂ ਦੀ ਬੇਟੀ ਨੂੰ ਕਾਲ ਕੀਤੀ ਤੇ ਉਦਣ ਮੈਂ ਬਿਜੀ ਸੀਗਾ, ਇੱਥੇ ਬਿਜੀ ਹਾਂ ਜਲੰਧਰ, ਤੇ ਮੈਂ ਉਹਨਾਂ ਨੂੰ ਕਿਹਾ ਮੈਂ ਇੱਕ ਦੋ ਦਿਨ ਚ ਆਊਂਗਾ, ਤੂੰ ਘਬਰਾ ਨਾ, ਕੋਈ ਗੱਲ ਨਹੀਂ, ਆਪਾਂ ਆਉਂਦੇ ਹਾਂ, ਤੇਰੀ ਮਦਦ ਕਰਾਂਗੇ। ਤੇ ਉਹਨੂੰ ਪਤਾ ਹੈ ਕਿ ਮੇਰੀ ਮਦਰ ਦੇ ਨਾਲ, ਮੇਰੇ ਪਾਪਾ ਦੇ ਨਾਲ ਕਿ ਕਿੰਨਾ ਇੱਕ ਇੱਕ ਮੇਰੇ ਮੇਲੇ ਤੇ ਇਹ ਵੀ ਇਹ ਕੁੜੀ ਵੀ ਨਾਲ ਗਾਉਣ ਗਈ ਸੀਗੀ, ਤਿੰਨੇ ਮਾਵਾਂ ਧੀਆਂ ਗਾ ਕੇ ਆਈ। ਤੇ ਮੈਂ ਮਤਲਬ ਇਸ ਕਰਕੇ ਉਦਣ ਗਿਆ ਔਰ ਮੈਨੂੰ ਇਹ ਲੱਗਾ ਕਿ ਯਾਰ ਜੇ ਮੈਂ ਮਤਲਬ ਅੱਜ ਕੁਲਦੀਪ ਧਾਲੀਵਾਲ ਆ ਤੇ ਮੈਨੂੰ ਕੁਲਦੀਪ ਧਾਲੀਵਾਲ ਬਣਾਉਣ ਚ ਗੁਰਮੀਤ ਬਾਵਾ ਦਾ ਬਹੁਤ ਹੱਥ ਸੀਗਾ।